ਲਓ ਜੀ, ਅੱਜ ਇੱਕ ਸੋਲੋ ਆਰਟੀਕਲ ਲੈ ਕੇ ਆਇਆ ਮੈਂ ਪਿਓਰ ਮਸਲੀਨ ਕਾਟਨ ਦੇ ਅੰਦਰ ਜੀ। ਸਾਡੇ ਕੋਲ ਸੂਟ ਬਚੇ ਲਾਸਟ ਚਾਲੀ ਜੀ। ਇਹਦੇ ਬਾਅਦ ਨਾ ਤਾਂ ਮਾਲ ਬਣਨਾ ਹੈ, ਨਾ ਆਣਾ ਜੀ। ਓਰੀਜਨਲ ਪਿੰਕ ਕਲਰ ਦਾ ਸੂਟ ਬਣਵਾਇਆ ਜੀ ਆਪਾਂ। ਓਰੀਜਨਲ ਪਿੰਕ ਕਲਰ ਦਾ ਸੂਟ ਆਊਗਾ ਜੀ। ਸਲਵਾਰ ਦੀ ਮੂਹਰੀ ਪਰ ਵਰਕ ਆਊਗਾ ਜੀ। ਦੁਪੱਟਾ ਖੋਲੀਏ ਇੱਕ, ਬਹੁਤ ਹੀ ਸੋਹਣਾ ਦੁਪੱਟਾ ਹੈ। ਦੁਪੱਟੇ ਪਰ ਵੀ ਆ ਵੀ ਦੁਪੱਟਾ ਖੋਲ੍ਹ, ਡਬਲ ਸ਼ੇਡ ਵਾਲਾ ਦੁਪੱਟਾ ਵੀ ਖੋਲ੍ਹ ਦੇ। ਦੁਪੱਟਾ ਪਲੇਨ ਵੀ ਆਏਗਾ, ਡਬਲ ਸ਼ੇਡ ਵੀ ਆਏਗਾ। ਪਿਓਰ ਮਸਲੀਨ ਦਾ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਫੈਬਰਿਕ ਰਹੇਗਾ। ਕਲਰ ਆਏਗਾ ਸੋਲੋ ਪਿੰਕ ਜੀ। ਪਿੰਕ ਸੋਲੋ ਸੂਟ ਆਏਗਾ ਜੀ। ਸੂਟ ਚਾਹੇ ਦਸ ਲੈ ਲਓ, ਚਾਹੇ ਵੀਹ ਲੈ ਲਓ, ਚਾਹੇ ਤੀਹ ਲੈ ਲਓ, ਤੁਹਾਨੂੰ ਸੂਟ ਮਿਲ ਜਾਣਾ ਓਨਲੀ ਤੇ ਓਨਲੀ ਛੇ ਸੌ ਪੰਜਾਹ ਰੁਪਏ ਦਾ Jassi di hatti ਪਰ ਜੀ, ਬੱਸ ਸਟੈਂਡ ਦੇ ਸਾਹਮਣੇ। ਮੋਰਿੰਡੇ ਸ਼ਹਿਰ ਦੇ ਅੰਦਰ ਇੱਕੋ ਇੱਕ ਦੁਕਾਨ ਹੈ ਥੋਕ ਕੱਪੜੇ ਦੀ, Jassi di hatti, Jassi di hatti ਤੇ Jassi di hatti ਜੀ। ਸੋ ਜਿਹੜੇ ਵੀਰ ਭੈਣ ਨਵੇਂ ਪੇਜ ਨਾਲ ਜੁੜੇ ਆ, ਪੇਜ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਵੀਡੀਓ ਨੂੰ ਅੱਗੇ ਤੱਕ ਗਰੁੱਪਾਂ 'ਚ ਜ਼ਰੂਰ ਭੇਜਿਓ ਜੀ, ਕਿਉਂਕਿ ਇੰਨੇ ਸੋਹਣੇ ਸੂਟ ਤੁਹਾਨੂੰ ਮਿਲਣੇ ਸਿਰਫ Jassi di hatti ਪਰ ਜੀ, ਉਹ ਵੀ ਆਹ ਰੇਟਾਂ ਦੇ ਅੰਦਰ। ਸੂਟ ਸਾਰੇ ਪਾਸੇ ਮਿਲ ਜਾਣੇ, ਪਰ ਆਹ ਰੇਟ ਨਹੀਂ ਕਿਸੇ ਨੇ ਦੇਣੇ ਹੈਗੇ। ਆਹ ਰੇਟ ਦੇਣੇ ਸਿਰਫ Jassi di hatti ਵਾਲਿਆਂ ਨੇ। ਸੋ ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ ਤੇ ਅੱਗੇ ਤੱਕ ਗਰੁੱਪਾਂ ਜ਼ਰੂਰ ਭੇਜਣੀ ਹੈ ਵੀ ਲੋਕਾਂ ਨੂੰ ਪਤਾ ਲੱਗ ਸਕੇ ਜੱਸੀ ਵੀਰ ਕਿਸ ਰੇਟ 'ਚ ਕੱਪੜਾ ਵੇਚ ਰਿਹਾ ਹੈ, ਕਿਸ ਰੇਟ 'ਚ ਲੋਕ ਖਰੀਦ ਰਹੇ ਹੈ ਜੀ। ਲੋਕ ਹੋਲਸੇਲ 'ਚ ਸੂਟ ਵੇਚਦੇ ਸਾਢੇ ਛੇ ਛੇ ਸੌ ਦਾ, ਅਸੀਂ ਸਿੰਗਲ ਸਿੰਗਲ ਸੂਟ ਸਾਢੇ ਛੇ ਸੌ ਦੇ ਦੇਣਾ ਜੀ। ਆਮ ਪਰਚੂਨ ਵਿਕਦਾ ਅੱਠ ਸੌ ਤੋਂ ਲੈ ਕੇ ਨੌ ਸੌ ਰੁਪਏ ਦਾ। ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜੇ ਲੈਣੇ ਹੈ, ਉਹ ਵੀ ਨਾਮ ਯਾਦ ਰੱਖੋ, Jassi di hatti ਜੀ। ਜਿਹਨਾਂ ਕੱਪੜੇ ਵੇਚਣ ਲੈਣਾ ਨਾ ਹੋਰ ਮਾਨ ਹੋਊਗਾ, ਉਹਨਾਂ ਦੇ ਰੇਟ 'ਤੇ ਕੱਪੜਾ ਵਿਕਾਵਾਂਗੇ ਜੀ ਆਪਾਂ ਜੀ। ਸੋ ਧੰਨਵਾਦ ਜੀ ਵੀਡੀਓ ਸ਼ੇਅਰ ਕਰਨ ਵਾਸਤੇ, ਲਾਈਕ ਕਰਨ ਵਾਸਤੇ ਤੇ ਕਮੈਂਟ ਕਰਨ ਵਾਸਤੇ ਜੀ। Thank you all ਜੀ।